ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। Bibi Jagir Kaur ਦੇ ਖਿਲਾਫ ਅੱਜ ਸਿੱਖ ਜਥੇਬੰਦੀਆਂ ਵੱਲੋਂ ਸ਼੍ਰੀ Akal Takht ਤੇ ਮੰਗ ਪੱਤਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਸਨ 2000 ਦੇ ਵਿੱਚ Bibi Jagir Kaur ਦੇ ਉੱਤੇ ਇਲਜ਼ਾਮ ਲੱਗੇ ਸੀ ਕਿ ਉਹਨਾਂ ਨੇ ਆਪਣੀ ਧੀ ਦਾ ਕਤਲ ਕਰ ਦਿੱਤਾ ਹੈ, ਜਿਹਦੇ ਚੱਲਦੇ ਜਾਂਚ ਹੋਣੀ ਚਾਹੀਦੀ ਹੈ ਤੇ ਉਹਨਾਂ ਨੇ ਕਾਰਵਾਈ ਦੀ ਮੰਗ ਕੀਤੀ ਹੈ। ਤੇ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ Bibi Jagir Kaur ਨੂੰ ਹਾਲਾਂਕਿ ਹਾਈ ਕੋਰਟ ਤੋਂ ਬਰੀ ਕਰ ਦਿੱਤਾ ਗਿਆ ਸੀ, ਰਾਹਤ ਮਿਲੀ ਸੀ ਸੀਬੀਆਈ ਦੀ ਜਾਂਚ ਵੀ। ਪਹਿਲਾਂ ਆਪਾਂ ਸਿੱਖ ਜਥੇਬੰਦੀਆਂ ਦੀ ਗੱਲ ਸੁਣਦੇ ਹਾਂ।
ਗੁਰੂ ਰੂਪ ਸਾਧ ਸੰਗਤ ਦੀ, ਜਿੱਦਾਂ ਕਿ ਪਹਿਲਾਂ ਵੀ Akal Takht ਸਾਡਾ ਸੁਪਰੀਮ ਕੋਰਟ ਆ ਸਿੱਖ ਸੰਗਤਾਂ ਦਾ। ਅਸੀਂ Akal Takht ਤੇ ਅੱਜ ਤੋਂ 10 ਦੇ ਵਿੱਚ ਵੀ ਇੱਥੇ ਅਸੀਂ ਦੇ ਕੇ ਗਏ ਆ, ਐਪਲੀਕੇਸ਼ਨ ਕੀਤੀ ਸੀ Bibi Jagir Kaur ਤੇ, ਜੋ ਕਿ ਸਾਨੂੰ ਉਦੋਂ ਵੀ ਨਹੀਂ ਕੋਈ ਮਿਲਿਆ ਇਹਦਾ ਕੋਈ ਹੱਕ। ਤੇ ਹੁਣ ਅਸੀਂ ਬੇਨਤੀ ਇਹੀ ਕਰਨ ਆਏ ਆ ਕਿ Bibi Jagir Kaur ਨੇ 2000 ਦੇ ਵਿੱਚ ਆ ਜਿਹੜਾ ਕੁੜੀ ਮਾਰ ਦਾ ਕੇਸ ਵੀ ਆਪਣਾ ਕਿੱਡਾ ਜ਼ਬਰਦਸਤ ਗੁਨਾਹ ਕੀਤਾ ਵਾ। ਅਸੀਂ ਇਹੀ ਅਪੀਲ ਕਰਨੇ ਆ ਕਿ ਇੱਕ ਤੇ ਇਹ ਕੀਤਾ, ਇੱਕ ਉਹਨੇ ਬੱਚਾ ਛੋਟਾ ਮਾਰਿਆ, ਅਦਾਲਤ ਵੱਲੋਂ 5 ਸਾਲ ਦੀ ਇਹਨੂੰ ਸਜ਼ਾ ਹੋਈ ਆ ਤੇ 5 ਸਾਲ ਦੀ ਸਜ਼ਾ ਹੋਈ ਆ, ਤੇ ਇੱਕ ਸਾਬਕਾ ਇਹ ਪ੍ਰਧਾਨ ਹੋਏ ਸ਼੍ਰੋਮਣੀ ਕਮੇਟੀ ਦੀ ਤੇ ਇੱਕ ਕੈਬਨਿਟ ਮੰਤਰੀ ਸਾਬਕਾ ਹੋਏ, ਤੇ ਇਹਨੂੰ ਕੋਈ ਮਤਲਬ ਸਜ਼ਾ ਨਾ ਹੋਏ। ਤੇ ਅਸੀਂ ਇਹੀ Akal Takht ਦੇ Jathedar ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਮੂਹ ਸੰਗਤਾਂ ਕਿ ਇਹਨੂੰ ਜਲਦੀ ਤੋਂ ਜਲਦੀ ਇੱਥੇ ਪੇਸ਼ ਕੀਤਾ ਜਾਏ ਤੇ ਸਾਨੂੰ ਸਾਡਾ ਸਿੱਖ ਕੌਮ ਨੂੰ ਸਾਡਾ ਹੱਕ ਦਿੱਤਾ ਜਾਏ। ਇਹ ਜੋ ਇਨਸਾਫ ਸਿੱਖ ਕੌਮ ਸਾਰੇ ਅਸੀਂ ਇਹੀ ਚਾਹੁੰਦੇ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਪੇਸ਼ ਕਰਕੇ ਤਲਬ ਕੀਤਾ ਜਾਏ, ਤੇ ਜਿੱਦਾਂ ਦੂਜਿਆਂ ਨੂੰ ਜਥੇਬੰਦੀਆਂ ਸਿੱਖਾਂ ਨੂੰ ਮਤਲਬ ਸਜ਼ਾਵਾਂ ਸਮੇਂ-ਸਮੇਂ ਤੇ ਮਿਲਣ ਡਈਆਂ ਨੇ, ਇਹਨੂੰ ਵੀ ਦਿੱਤੀ ਜਾਏ, ਤੇ ਫੇਰ ਹੀ ਸਾਡੇ ਹਿਰਦੇ ਜਿਹੜੇ ਨੇ ਸੰਗਤਾਂ ਦੇ ਵਲੂੰਧਰੇ ਗਏ ਨੇ, ਉਹ ਸਾਨੂੰ ਫੇਰ ਹੀ ਇੱਥੇ ਇਹਦੀ ਸਭ ਕੁਝ ਮਿਲੇਗਾ ਜੋ ਵੀ Akal Takht ਸਾਹਿਬ ਨੂੰ। ਇਹ 2002 ਦੇ ਵਿੱਚ ਇਹਨਾਂ ਨੇ ਘੋਰ 2000 ਦੇ ਵਿੱਚ ਇਹਨਾਂ ਨੇ ਘੋਰ ਅਪਰਾਧ ਕੀਤਾ 2000 ਦੇ ਵਿੱਚ ਜੀ। 2000 ਦੇ ਵਿੱਚ ਇਹਨਾਂ ਨੇ ਆਪਣੀ ਜਿਹੜੀ ਕੁੜੀ ਆ ਉਹ ਕੇਸ ਦੇ ਵਿੱਚ ਕੁੜੀ ਮਾਰੀ ਆ 2000 ਆਪਣੇ ਗਿਆ 2000 ਦੇ ਵਿੱਚ, ਤੇ ਉਹਦੇ ਤੋਂ ਬਾਅਦ 'ਚ ਇਹਨੂੰ ਫਿਰ ਕੋਰਟ ਦੇ ਵਿੱਚ ਜਿਹੜੀ ਹਰਪ੍ਰੀਤ ਬੇਟੀ ਮਾਰੀ ਆ, ਤੇ ਕਵਲਜੀਤ ਸਿੰਘ ਇਹਦਾ ਜਿਹੜਾ ਕੁੜੀ ਦੇ ਨਾਲ ਜਿਹਦੇ ਸੰਬੰਧ ਸੀ, ਉਹਨੇ ਕੇਸ ਕੀਤਾ ਹਾਈ ਕੋਰਟ 'ਚ, ਤੇ ਸਮੇਂ-ਸਮੇਂ ਤੇ ਮਤਲਬ ਤਰੀਕਾਂ ਤੇ ਵੀ ਇਹ ਜਾਂਦੀ ਰਹੀ ਆ ਲੁਕ ਛਿਪ ਕੇ, ਤਾਂ ਫਿਰ ਤਰੀਕਾਂ ਨੇ ਹਾਈ ਕੋਰਟ ਨੇ ਜਿੱਦਾਂ ਇਹਨੂੰ ਫਿਰ 5 ਸਾਲ ਸਜ਼ਾ ਹੋਈ ਆ ਬਾਅਦ ਚੋਂ ਇਹ ਵਾਲੀ ਸਜ਼ਾ। ਤੇ ਅਸੀਂ ਚਾਹੁੰਦੇ ਆ ਵੀ ਸਾਡਾ ਕੋਰਟ ਜਿਹੜਾ ਵਾ ਉਹ ਸੁਪਰੀਮ ਕੋਰਟ ਸਾਡਾ Akal Takht ਸਾਹਿਬ ਦੇ ਅੱਗੇ ਅਸੀਂ ਇਹੀ ਮੰਗ ਕਰਨੇ ਆ ਕਿ ਜਿੱਦਾਂ ਸੰਗਤਾਂ ਨੂੰ, ਇਹਨਾਂ ਨੂੰ ਸਾਰਿਆਂ ਨੂੰ, ਲੀਡਰਾਂ ਨੂੰ, ਜਿੰਨੇ ਵੀ ਲੀਡਰ ਨੇ, ਜਿੰਨੇ ਹੋਰ ਸਿੱਖ ਸਾਡੇ ਵੀਰ ਨੇ, ਸਾਰਿਆਂ ਨੂੰ ਪਰੰਪਰਾ ਦੇ ਨਾਲ ਸਜ਼ਾ ਹੋਈ ਹੈ, ਇੱਦਾਂ ਹੀ ਇਹਨੂੰ ਬੁਲਾਇਆ ਜਾਏ, ਬਣਦੀ ਕਾਰਵਾਈ ਇਹਦੇ ਤੇ ਵੀ ਕੀਤੀ ਜਾਏ, ਤੇ ਜੇ ਨਾ ਬਣਦੀ ਕਾਰਵਾਈ ਹੋਈ ਤਾਂ ਅਸੀਂ ਇਹ ਤੋਂ ਬਾਅਦ ਚੋਂ ਅਸੀਂ ਅਗਲਾ ਆਪਣਾ ਸਟੈਪ ਜਿਹੜਾ ਵਾ ਸਮੂਹ ਸੰਗਤਾਂ ਫਿਰ ਚੁੱਕਾਂਗੇ ਜੀ। ਸਾਡੀ ਇਹੀ ਮੰਗ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਨਾਮ ਗੁਰਪ੍ਰੀਤ ਸਿੰਘ ਆ ਜੀ।
ਮੰਗ ਪੱਤਰ ਦੇਣ ਆਇਆ। 2000 ਸੰਨ ਦੇ ਵਿੱਚ ਨਾ Bibi Jagir Kaur ਤੇ ਇੱਕ ਪਰਚਾ ਦਰਜ ਹੋਇਆ ਸੀ। ਉਹਨਾਂ ਨੇ ਉਹਨਾਂ ਦੀ ਕੁੜੀ ਦੇ ਉੱਤੇ ਕੁੜੀ ਮਾਰਨ ਦਾ ਇੱਕ ਪਰਚਾ ਦਰਜ ਹੋਇਆ ਸੀ ਉਹਨਾਂ ਤੇ।
ਸਮੇਂ-ਸਮੇਂ ਤੇ Akal Takht ਸਾਹਿਬ ਵੱਲੋਂ ਹਰੇਕ ਜਿਨ੍ਹਾਂ ਨੇ ਵੀ ਗਲਤੀਆਂ ਕੀਤੀਆਂ, ਉਹਨਾਂ ਨੂੰ ਬੁਲਾ ਰਹੇ ਆ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੇ ਵੀ ਘੋਰ ਅਪਰਾਧ ਕੀਤਾ ਸੀ, ਉਹਨਾਂ ਨੇ ਆਪਣੀ ਬੇਟੀ ਦਾ ਕਤਲ ਕੀਤਾ ਸੀ, ਜੋ ਕਿ ਉਹਨਾਂ ਨੂੰ ਹਾਈ ਕੋਰਟ, ਸੁਪਰੀਮ ਕੋਰਟ ਵੱਲੋਂ ਸਜ਼ਾਵਾਂ ਹੋਈਆਂ ਨੇ। ਅਸੀਂ ਚਾਹੁੰਦੇ ਹਾਂ ਸਾਡੀ ਸਿੱਖ ਸੰਗਤ ਦੀ ਜਿਹੜੀ ਅਦਾਲਤ ਹੈ, ਉਹ ਤੇ Akal Takht ਸਾਹਿਬ ਹੈ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਇੱਥੇ ਵੀ ਤਲਬ ਕੀਤਾ ਜਾਏ ਤੇ ਜੋ ਵੀ ਬਣਦੀ ਕਾਰਵਾਈ ਆ ਸਿੰਘ ਸਾਹਿਬ ਵੱਲੋਂ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏ। ਉਹਨਾਂ ਨੂੰ ਇੱਕ ਵਾਰੀ ਵੀ ਇੱਥੇ ਬੁਲਾਇਆ ਨਹੀਂ ਗਿਆ। ਅਸੀਂ ਚਾਹੁੰਦੇ ਹਾਂ ਉਹਨਾਂ ਨੂੰ ਵੀ ਬੁਲਾ ਕੇ ਤੇ ਉਹਨਾਂ ਤੇ ਵੀ ਸਿੱਖ ਸੰਗਤ ਦੇ ਹਰੇਕ ਦੇ ਹਿਰਦੇ ਜਿਹੜੇ ਨੇ ਉਦੋਂ ਵਲੂੰਧਰੇ ਗਏ ਸੀ, ਪਰ ਉਹਨਾਂ ਵੱਲੋਂ ਕੋਈ ਆਪਣੇ Akal Takht ਸਾਹਿਬ ਵੱਲੋਂ ਕੋਈ ਕਾਰਵਾਈ ਨਹੀਂ ਉਹਨਾਂ ਤੇ ਹੋਈ। ਅਸੀਂ ਚਾਹੁੰਦੇ ਹਾਂ ਵੀ Akal Takht ਸਾਹਿਬ ਵੱਲੋਂ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਏ।
ਇਹ ਮਾਮਲੇ ਹੁਣੇ ਕਿ ਉੱਠਣ ਡੇ ਆ, ਪਹਿਲੋਂ ਕਿਉਂ ਨਹੀਂ ਉੱਠੇ?
ਹਾਂਜੀ, ਪਹਿਲੋਂ ਵੀ ਉੱਠਦੇ ਸੀ, ਪਰ ਪਹਿਲੋਂ ਕਿਸੇ ਨੇ ਗੌਰ ਨਹੀਂ ਕੀਤਾ।
ਇਹ ਮਾਮਲੇ
ਹੁਣ ਸਿੰਘ ਸਾਹਿਬ ਦਾ ਬਿਆਨ ਆਇਆ ਸੀ ਕਿ ਉਹਨਾਂ ਨੇ ਹੋਰ ਵੀ ਆਪਣੇ ਜਿਨ੍ਹਾਂ ਜਿਨ੍ਹਾਂ ਨੇ ਉਹ ਗਲਤੀਆਂ ਆਈਆਂ ਨੇ, ਉਹਨਾਂ ਨੂੰ ਬੁਲਾ ਰਹੇ ਨੇ। ਅਸੀਂ ਇਸ ਸਾਡੀ ਵੀ ਜਥੇਬੰਦੀ ਨੇ ਕਿਹਾ ਕਿ ਅਸੀਂ ਵੀ ਇਕੱਠੇ ਹੋ ਕੇ ਜਾਈਏ। ਅਸੀਂ Bibi Jagir Kaur ਦੇ ਖਿਲਾਫ ਦੇਣ ਆਏ ਹਾਂ ਉਹਨਾਂ ਦੇ।
ਜਥੇਬੰਦੀ ਕਿਹੜੀ ਤੁਹਾਡੀ?
ਅਸੀਂ ਸਿੱਖ ਸੰਗਤ ਨਾਮ ਲੇਵਾ, ਗੁਰੂ ਨਾਨਕ ਨਾਮ ਲੇਵਾ ਸੰਗਤ ਵੱਲੋਂ ਆਏ ਹਾਂ।
ਕੀ ਆਸ਼ਵਾਸਨ ਕੀ ਮਿਲਿਆ ਅੱਜ ਤੁਸੀਂ ਮੰਗ ਪੱਤਰ ਦਿੱਤਾ?
ਸਿੰਘ ਸਾਹਿਬ ਤੇ ਨਹੀਂ ਮਿਲੇ ਤੇ ਉਹਨਾਂ ਦੇ ਸੈਕਟਰੀ ਮਿਲੇ ਨੇ। ਉਹਨਾਂ ਨੇ ਮੰਗ ਪੱਤਰ ਲੈ ਲਿਆ ਆ ਤੇ ਉਹ ਕਹਿੰਦੇ ਆ ਕਿ ਅਸੀਂ ਸਾਰੀ ਆਪਣੇ ਉਹਨਾਂ ਤੱਕ ਪਹੁੰਚਾ ਦਾਂਗੇ। ਬਾਕੀ ਅਸੀਂ ਤੁਹਾਡੇ ਰਾਹੀਂ ਪਹੁੰਚਾਉਣੀ ਚਾਹੁੰਦੇ ਹਾਂ ਗੱਲ ਸਿੰਘ ਸਾਹਿਬ ਨੂੰ ਵੀ, ਬਾਕੀ ਸਿੱਖ ਸੰਗਤ ਨੂੰ ਵੀ।
ਪਰਸਨਲ ਮਿਲੋਗੇ ਸਿੰਘ ਸਾਹਿਬ ਨੂੰ ਬਾਅਦ ਵਿੱਚ?
ਹਾਂਜੀ, ਮਿਲਾਂਗੇ।
ਜਿੱਦਾਂ ਕਿ ਸਿੱਖ ਜਥੇਬੰਦੀਆਂ ਵੱਲੋਂ Bibi Jagir Kaur ਦੇ ਉੱਤੇ ਕਾਫੀ ਇਲਜ਼ਾਮ ਲਗਾਏ ਗਏ ਨੇ ਤੇ ਉਹਨਾਂ ਨੇ ਕਾਰਵਾਈ ਦੀ ਮੰਗ ਵੀ ਕੀਤੀ ਹੈ ਤੇ ਸਾਡੀ ਗੱਲਬਾਤ Bibi Jagir Kaur ਨਾਲ ਹੋਈ ਹੈ। ਉਹਨਾਂ ਕਿਹਾ ਕਿ ਇਹ ਮੇਰੇ ਖਿਲਾਫ ਸਾਜ਼ਿਸ਼ ਚੱਲੀ ਜਾ ਰਹੀ ਹੈ ਕਿਉਂਕਿ ਐਸਜੀਪੀਸੀ ਦੀਆਂ ਚੋਣਾਂ ਨੇੜੇ ਨੇ। ਮੈਂ ਅਜਿਹੇ ਗੱਲ ਤੇ ਬਿਆਨ ਦੇਣਾ ਚੰਗਾ ਨਹੀਂ ਸਮਝਦੀ, ਮੈਂ ਉਹਨਾਂ ਦੀ ਗੱਲ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੀ। ਹੁਣ ਵੇਖਣਾ ਹੋਵੇਗਾ ਸ਼੍ਰੀ Akal Takht ਸਾਹਿਬ ਦੇ ਜਥੇਦਾਰ Bibi Jagir Kaur ਨੂੰ ਬੁਲਾ ਕੇ ਕੀ ਕਹਿੰਦੇ ਨੇ। ਹਾਲਾਂਕਿ ਉਹਨਾਂ ਨੂੰ ਦੁਨਿਆਵੀ ਅਦਾਲਤ ਨੇ ਬਰੀ ਕਰ ਦਿੱਤਾ ਤੇ ਉਹ ਕੀ ਫੈਸਲਾ ਸੁਣਾਉਂਦੇ ਨੇ ਤਾਂ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।